ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ TMB INFO YouTube channel ਤੇ ਫੇਸਬੁੱਕ ਪੇਜ ਤੇ। ਦੋਸਤੋ, ਅੱਜ ਤੁਹਾਡੇ ਨਾਲ ਇੱਕ ਅਜਿਹੀ ਲੱਕੀ ਡਰਾ ਸਕੀਮ ਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ, ਜਿਸ ਦੇ ਵਿੱਚ ਤੁਸੀਂ ਬਿਨਾਂ ਇੱਕ ਵੀ ਪੈਸਾ ਲਗਾਏ ਲੱਖਾਂ ਰੁਪਏ ਤੱਕ ਦੇ ਇਨਾਮ ਜਿੱਤ ਸਕਦੇ ਹੋ। ਇਸ ਸਕੀਮ ਦੇ ਰਾਹੀਂ ਤੁਸੀਂ IPHONE 15 Pro, ਲੈਪਟਾਪ, ਵਾਸ਼ਿੰਗ ਮਸ਼ੀਨ, smart watch, 1 lakh ਰੁਪਏ ਤੱਕ ਦਾ ਇਨਾਮ ਤੇ ਹੋਰ ਵੀ ਕਈ ਤਰ੍ਹਾਂ ਦੇ ਇਨਾਮ ਦੋਸਤੋ ਤੁਸੀਂ ਇਸ ਸਕੀਮ ਦੇ ਤਹਿਤ ਜਿੱਤ ਸਕਦੇ ਹੋ। ਦੋਸਤੋ, ਤੁਸੀਂ ਪਹਿਲਾਂ ਵੀ ਲੱਕੀ ਡਰਾ ਦੀਆਂ ਵੀਡੀਓ ਦੇਖੀਆਂ ਹੋਣੀਆਂ, ਜਿਸ ਦੇ ਵਿੱਚ ਤੁਹਾਨੂੰ ਜਿਹੜਾ 500 ਰੁਪਏ ਤੋਂ ਲੈ ਕੇ 1000 ਰੁਪਏ ਤੱਕ ਦੀ ਟਿਕਟ ਖਰੀਦਣੀ ਪੈਂਦੀ ਹੈ, ਪਰ ਇੱਥੇ ਤੁਸੀਂ ਬਿਨਾਂ ਇੱਕ ਵੀ ਪੈਸਾ ਲਗਾਏ ਇਸ ਸਕੀਮ ਦੇ ਵਿੱਚ ਪਾਰਟਿਸਪੇਟ ਕਰ ਸਕਦੇ ਹੋ ਤੇ ਲੱਖਾਂ ਰੁਪਏ ਤੱਕ ਦੇ ਇਨਾਮ ਘਰ ਬੈਠੇ ਹੀ ਜਿੱਤ ਸਕਦੇ ਹੋ। ਦੋਸਤੋ, ਤੁਸੀਂ ਇਸ ਸਕੀਮ ਦੇ ਵਿੱਚ ਘਰ ਬੈਠੇ ਹੀ ਹਿੱਸਾ ਲੈ ਸਕਦੇ ਹੋ, ਕਿਤੇ ਵੀ ਤੁਹਾਨੂੰ ਜਾਣ ਦੀ ਜ਼ਰੂਰਤ ਨਹੀਂ ਆ। ਬਿਲਕੁਲ ਜੈਨੂਅਨ ਸਕੀਮ ਆ, ਕਿਸੇ ਵੀ ਤਰ੍ਹਾਂ ਦਾ ਧੋਖਾ ਜਾਂ ਠੱਗੀ ਤੁਹਾਡੇ ਨਾਲ ਇਸ ਸਕੀਮ ਦੇ ਵਿੱਚ ਹੋਣ ਦੀ ਕੋਈ ਗੁੰਜਾਇਸ਼ ਨਹੀਂ ਹੈ। ਤੇ ਆਓ ਦੋਸਤੋ, ਹੁਣ ਆਪਾਂ ਇਸ ਸਕੀਮ ਦੇ ਬਾਰੇ ਜਾਣਦੇ ਹਾਂ, ਕਿਵੇਂ ਆਪਾਂ ਇਸ ਦੇ ਵਿੱਚ ਹਿੱਸਾ ਲੈ ਸਕਦੇ ਹਾਂ। ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਵੀਡੀਓ ਪੂਰੀ ਦੇਖਿਓ। ਤਾਂ ਦੋਸਤੋ, ਇਹ ਜੋ ਆਨਲਾਈਨ ਮਾਰਕੀਟਿੰਗ ਐਪ ਹੈ Amazon, ਇਸ ਐਪ ਦੇ ਉੱਪਰ ਇਹ ਸਕੀਮ ਚੱਲ ਰਹੀ ਹੈ। ਇਸ ਸਕੀਮ ਦੇ ਵਿੱਚ ਹਿੱਸਾ ਲੈਣ ਦੇ ਲਈ ਦੋਸਤੋ, ਤੁਸੀਂ Amazon app ਆਪਣੇ ਫੋਨ ਦੇ ਵਿੱਚ ਖੋਲ੍ਹ ਲੈਣੀ ਹੈ ਤੇ ਇਸ ਦੇ ਉੱਪਰ ਜੋ ਸਰਚ ਬਾਰ ਵਾਲਾ ਆਪਸ਼ਨ ਤੁਹਾਨੂੰ ਨਜ਼ਰ ਆ ਰਿਹਾ, ਤਾਂ ਇੱਥੇ ਤੁਸੀਂ ਸਰਚ ਕਰਨਾ ਹੈ ਸਪਿਨ ਐਂਡ ਵਿਨ। ਤਾਂ ਇਹ ਟਾਈਪ ਕਰਕੇ ਤੁਸੀਂ ਸਰਚ ਕਰ ਲੈਣਾ ਹੈ। ਤਾਂ ਇੱਥੇ ਆਪਣੇ ਸਾਹਮਣੇ ਜਿਹੜਾ ਫਨ ਜ਼ੋਨ ਵਾਲਾ ਪੇਜ ਖੁੱਲ੍ਹ ਚੁੱਕਿਆ। ਤਾਂ ਆਪਾਂ ਸਕਰੋਲ ਕਰਕੇ ਹੇਠਾਂ ਵੱਲ ਨੂੰ ਜਾਣਾ। ਇੱਥੇ ਜੋ ਆਪਾਂ ਨੂੰ ਆਪਸ਼ਨ ਦਿਖਾਈ ਦੇ ਰਿਹਾ ਪਲੇ ਨਾਓ ਦਾ, ਇਸ ਦੇ ਉੱਪਰ ਆਪਾਂ ਕਲਿੱਕ ਕਰ ਲੈਣਾ। ਤਾਂ ਦੋਸਤੋ, ਇਹ ਸਕੀਮ ਹੈ ਜਿਹੜੀ ਆਪਣੇ ਸਾਹਮਣੇ ਖੁੱਲ੍ਹ ਚੁੱਕੀ ਹੈ, Fun Zone win prize every day। ਤਾਂ ਤੁਸੀਂ ਇੱਥੇ ਹਰ ਰੋਜ਼ ਜਿਹੜੇ ਵੱਖੋ ਵੱਖਰੇ ਇਨਾਮ ਉਹ ਜਿੱਤ ਸਕਦੇ ਹੋ। ਇਸ ਤੋਂ ਇਲਾਵਾ ਇੱਥੇ ਜਿਹੜੀ Amazon ਤੇ ਰਿਪਬਲਿਕ ਡੇ ਸੇਲ ਵੀ ਚੱਲ ਰਹੀ ਹੈ। ਤੇ ਪਹਿਲਾਂ ਜੋ ਤੁਸੀਂ ਪਲੇ ਕਰ ਸਕਦੇ ਹੋ ਸਟਾਰਟ ਨਾਓ ਤੇ ਕਲਿੱਕ ਕਰਕੇ ਰਿਪਬਲਿਕ ਡੇ ਸਟ੍ਰੈਕ ਚੈਲੰਜ, ਤਾਂ ਇੱਥੇ ਤੁਹਾਨੂੰ ਜਿਹੜਾ ਗਰੰਟਿਡ ਕੈਸ਼ਬੈਕ ਮਿਲਣਾ, ਤਾਂ ਇਹ ਵੀ ਤੁਸੀਂ ਪਲੇ ਕਰ ਸਕਦੇ ਹੋ। ਤਾਂ ਹੁਣ ਆਪਾਂ ਜਿਹੜਾ ਅੱਗੇ ਸਕਰੋਲ ਕਰਕੇ ਚੱਲਦੇ ਹਾਂ ਤੇ ਹੋਰ ਜਿਹੜੇ ਵੱਖੋ ਵੱਖਰੇ ਇੱਥੇ ਸਕੀਮਾਂ ਚੱਲ ਰਹੀਆਂ, ਤਾਂ ਇਹ ਤੁਸੀਂ ਦੇਖ ਸਕਦੇ ਹੋ। ਪਹਿਲਾਂ ਮੈਕਬੁੱਕ ਏਅਰ ਦਾ ਇੱਥੇ ਤੁਸੀਂ ਜਿਹੜਾ ਲੈਪਟਾਪ ਜਿੱਤ ਸਕਦੇ ਹੋ। ਤਾਂ ਇੱਥੇ ਸਪਿਨ ਨਾਓ ਤੇ ਕਲਿੱਕ ਕਰਕੇ ਤੁਸੀਂ ਇਸ ਸਕੀਮ ਦੇ ਵਿੱਚ ਹਿੱਸਾ ਲੈ ਸਕਦੇ ਹੋ ਤੇ ਲੈਪਟਾਪ ਜਿੱਤ ਸਕਦੇ ਹੋ। ਤਾਂ ਇਸ ਤੋਂ ਅੱਗੇ ਆਈਫੋਨ 15 Pro ਆ ਚੁੱਕਿਆ ਜੀ। ਤਾਂ ਤੁਸੀਂ ਇਸ ਫੋਨ ਨੂੰ ਜਿੱਤਣ ਦੇ ਲਈ ਵੀ ਆਪਣੀ ਕਿਸਮਤ ਹੈ ਜਿਹੜੀ ਇੱਥੇ ਅਜ਼ਮਾ ਸਕਦੇ ਹੋ। ਤਾਂ ਇਸ ਆਪਸ਼ਨ ਨੂੰ ਟੱਚ ਕਰਕੇ ਤੁਸੀਂ ਇਹ ਗੇਮ ਜਿਹੜੀ ਉਹ ਪਲੇ ਕਰ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ। ਤੇ ਇਸ ਤੋਂ ਅੱਗੇ ਵੀ ਤੁਹਾਨੂੰ ਦਿਖਾਉਣੇ ਆ, ਕਾਫੀ ਤਰ੍ਹਾਂ ਦੀਆਂ ਗੇਮਾਂ ਇੱਥੇ ਜਿਹੜੇ ਆਫਰ ਆ ਉਹ ਚੱਲ ਰਹੇ ਆ। ਇਹ ਦੋਸਤੋ, ਤੁਸੀਂ ਦੇਖ ਸਕਦੇ ਹੋ, ਇਸ ਗੇਮ ਨੂੰ ਪਲੇ ਕਰਕੇ ਤੁਸੀਂ 50,000 ਰੁਪਏ ਤੋਂ ਲੈ ਕੇ 1 ਲੱਖ ਰੁਪਏ ਤੱਕ ਦੇ ਇਨਾਮ ਜਿੱਤ ਸਕਦੇ ਹੋ। ਤਾਂ ਇਹ ਅੱਗੇ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ, ਕਾਫੀ ਆਫਰ ਜਿਹੜੇ ਚੱਲ ਰਹੇ ਆ। ਪੋਕੋ ਸਮਾਰਟਫੋਨ ਦੇ ਤਹਿਤ ਤੁਸੀਂ 1000 ਰੁਪਏ ਤੱਕ ਦਾ ਜਿਹੜਾ Amazon Pay balance ਇੱਥੇ ਜਿੱਤ ਸਕਦੇ ਹੋ। ਉਸ ਤੋਂ ਅੱਗੇ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਤਰ੍ਹਾਂ ਦੇ ਜਿਹੜੇ ਆਫਰ ਇਸ ਸਕੀਮ ਦੇ ਤਹਿਤ ਚੱਲ ਰਹੇ ਆ। ਤਾਂ ਤੁਸੀਂ ਜੋ ਵੀ ਜਿਹੜਾ ਤੁਹਾਨੂੰ ਠੀਕ ਲੱਗਦਾ, ਤੁਸੀਂ ਆਪਣੀ ਜਿਹੜੀ ਇੱਥੇ ਗੇਮ ਪਲੇ ਕਰਕੇ ਇਸ ਆਫਰ ਦੇ ਵਿੱਚ ਹਿੱਸਾ ਲੈ ਸਕਦੇ ਹੋ। ਇਹ ਸਾਰੇ ਆਫਰ ਜੋ ਵੀ ਤੁਹਾਨੂੰ ਇੱਥੇ ਦਿਖਾਈ ਦੇ ਰਹੇ ਹੈ, ਤੁਸੀਂ ਇੱਕ ਇੱਕ ਵਾਰ ਇਹ ਸਾਰੇ ਆਫਰ ਟਰਾਈ ਕਰ ਸਕਦੇ ਹੋ। ਤੇ ਹੁਣ ਤੁਹਾਨੂੰ ਆਪਾਂ ਇੱਕ ਇੱਥੇ ਗੇਮ ਹੈ ਜਿਹੜੀ ਪਲੇ ਕਰਕੇ ਦਿਖਾਉਂਦੇ ਆ। ਤਾਂ ਇਹ ਤੁਸੀਂ ਦੇਖ ਰਹੇ ਹੋ iQOO Neo 9 Pro।
5G, ਜੋ ਕਿ ਨਵਾਂ ਫੋਨ ਹੈ ਜਿਹੜਾ ਲਾਂਚ ਹੋ ਰਿਹਾ, ਤਾਂ ਇਹ ਤੁਸੀਂ ਇੱਥੇ ਇਸ ਆਫਰ ਦੇ ਤਹਿਤ ਜਿੱਤ ਸਕਦੇ ਹੋ। ਤੇ ਆਓ ਆਪਾਂ ਹੁਣ ਤੁਹਾਨੂੰ ਇਸ ਆਫਰ ਦੀ ਜਿਹੜੀ ਗੇਮ ਆ ਉਹ ਪਲੇ ਕਰਕੇ ਦਿਖਾਉਣ ਲੱਗੇ ਹਾਂ। ਤੇ ਇਹਦੇ ਲਈ ਆਪਾਂ ਜਿਹੜਾ ਪਲੇ ਨਾਓ ਦੇ ਉੱਪਰ ਕਲਿੱਕ ਕਰਾਂਗੇ। ਇਹ ਦੋਸਤੋ, ਸਪਿਨ ਵੀਲ ਆਪਣੇ ਸਾਹਮਣੇ ਆ ਚੁੱਕਿਆ, ਤਾਂ ਆਪਾਂ ਇੱਥੇ 5000 ਰੁਪਏ ਤੋਂ ਲੈ ਕੇ 40,000 ਰੁਪਏ ਤੱਕ ਦੇ ਇਨਾਮ ਜਿੱਤ ਸਕਦੇ ਹਾਂ। ਤਾਂ ਆਪਾਂ ਇਹਦੇ ਉੱਪਰ ਕਲਿੱਕ ਕਰ ਦਿੱਤਾ ਹੈ। ਤਾਂ ਹੁਣ ਦੇਖੋ ਆਪਣੀ ਕਿਸਮਤ ਹੈ ਜਿਹੜੀ ਕੀ ਲੈ ਕੇ ਆਉਂਦੀ ਹੈ। ਤਾਂ ਦੋਸਤੋ, 10,000 ਰੁਪਏ ਦਾ ਇਨਾਮ ਹੈ ਜਿਹੜਾ ਆਪਾਂ ਜਿੱਤ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ, 10,000 ਰੁਪਏ ਦੇ ਉੱਪਰ ਜਿਹੜਾ ਸਪਿਨ ਵੀਲ ਉਹ ਰੁਕ ਚੁੱਕਿਆ। ਤਾਂ ਹੁਣ ਇੱਥੇ ਦੋਸਤੋ ਆਪਾਂ ਨੂੰ iQOO Neo ਜਿਹੜਾ ਫੋਨ ਲਾਂਚ ਹੋ ਰਿਹਾ, ਉਹਦੇ ਸੰਬੰਧ ਦੇ ਵਿੱਚ ਇੱਕ ਸਵਾਲ ਦਾ ਜਵਾਬ ਦੇਣਾ ਪਵੇਗਾ। ਤੇ ਹੇਠਾਂ ਜੋ ਤੁਹਾਨੂੰ ਆਪਸ਼ਨ ਨਜ਼ਰ ਆ ਰਿਹਾ ਆਨਸਰ ਨਾਓ, ਤਾਂ ਇਸ ਆਪਸ਼ਨ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਆਪਣੇ ਸਾਹਮਣੇ ਜਿਹੜਾ ਇੱਕ ਸਵਾਲ ਆ ਜਾਣਾ। ਤਾਂ ਇਹ ਦੋਸਤੋ ਦੇਖ ਸਕਦੇ ਹੋ, iQOO Neo 9 Pro is powered by which flagship processor? ਤਾਂ ਆਪਾਂ ਦੋਸਤੋ ਦੱਸਣਾ ਕਿ ਇਸ ਫੋਨ ਦੇ ਵਿੱਚ ਕਿਹੜਾ ਪ੍ਰੋਸੈਸਰ ਜਿਹੜਾ ਯੂਜ਼ ਕੀਤਾ ਗਿਆ। ਤਾਂ ਜੋ ਪਹਿਲਾ ਹੀ ਆਪਸ਼ਨ ਆਪਾਂ ਨੂੰ ਦਿਖਾਈ ਦੇ ਰਿਹਾ, ਸਨੈਪਡਰੈਗਨ 8 Gen 2, ਇਹੀ ਪ੍ਰੋਸੈਸਰ ਇਸ ਫੋਨ ਦੇ ਵਿੱਚ ਯੂਜ਼ ਕੀਤਾ ਗਿਆ। ਤਾਂ ਆਪਾਂ ਇਸ ਦੇ ਉੱਪਰ ਆਪਾਂ ਕਲਿੱਕ ਕਰ ਦਿੱਤਾ ਹੈ। ਤਾਂ ਇਹ ਦੋਸਤੋ ਦੇਖ ਸਕਦੇ ਹੋ ਤੁਸੀਂ, ਆਪਣਾ ਆਨਸਰ ਜਿਹੜਾ ਉਹ ਬਿਲਕੁਲ ਸਹੀ ਹੋ ਚੁੱਕਿਆ। ਦੋਸਤੋ, ਹੁਣ ਆਪਾਂ 10,000 ਰੁਪਏ ਜਿੱਤਣ ਦੇ ਬਿਲਕੁਲ ਕਰੀਬ ਪਹੁੰਚ ਚੁੱਕੇ ਹਾਂ। ਜਿਹੜੇ ਜਿਹੜੇ ਵੀ ਲੋਕਾਂ ਨੇ ਇਸ ਗੇਮ ਨੂੰ ਪਲੇ ਕੀਤਾ ਤੇ ਬਿਲਕੁਲ ਸਹੀ ਜਵਾਬ ਦਿੱਤੇ ਆ, ਤਾਂ ਉਹਨਾਂ ਸਾਰਿਆਂ ਦੇ ਨਾਮ ਹੈ ਜਿਹੜੇ ਉਹ ਕੰਪਿਊਟਰ ਦੇ ਵਿੱਚ ਸੇਵ ਹੋ ਜਾਂਦੇ ਆ ਤੇ ਕੰਪਿਊਟਰ ਦੁਆਰਾ ਹੀ ਲੱਕੀ ਡਰਾ ਜਿਹੜਾ ਉਹ 17 ਫਰਵਰੀ 2024 ਨੂੰ ਕੱਢਿਆ ਜਾਵੇਗਾ ਤੇ ਜਿਹੜਾ ਵੀ ਲੱਕੀ ਵਿਨਰ ਹੋਵੇਗਾ, ਉਸ ਨੂੰ ਜਿਹੜਾ 10,000 ਰੁਪਇਆ ਇਸ ਸਕੀਮ ਦੇ ਤਹਿਤ ਦਿੱਤਾ ਜਾਵੇਗਾ। ਤਾਂ ਇਸ ਤਰ੍ਹਾਂ ਦੋਸਤੋ, ਤੁਸੀਂ ਵੀ ਬਿਨਾਂ ਕੋਈ ਪੈਸਾ ਦਿੱਤੇ Amazon app ਤੇ ਜਾ ਕੇ ਇਹ ਗੇਮ ਪਲੇ ਕਰ ਸਕਦੇ ਹੋ ਤੇ ਇਨਾਮ ਜਿੱਤ ਸਕਦੇ ਹੋ। ਦੋਸਤੋ, ਗੇਮ ਪਲੇ ਕਰਨ ਤੋਂ ਬਾਅਦ ਜੋ ਸਵਾਲ ਪੁੱਛੇ ਜਾਂਦੇ ਆ, ਉਹ ਸਾਰੇ ਸਵਾਲ ਜ਼ਿਆਦਾਤਰ ਉਸੇ ਹੀ ਪ੍ਰੋਡਕਟ ਦੇ ਰਿਲੇਟਡ ਪੁੱਛੇ ਜਾਂਦੇ ਆ ਜਿਸ ਪ੍ਰੋਡਕਟ ਦੀ ਤੁਸੀਂ ਗੇਮ ਪਲੇ ਕਰ ਰਹੇ ਹੋ। ਸੋ ਜਿਹੜੇ ਵੀ ਪ੍ਰੋਡਕਟ ਦੀ ਤੁਸੀਂ ਗੇਮ ਪਲੇ ਕਰਨੀ ਹੈ, ਪਹਿਲਾਂ ਉਸ ਦੀ ਡਿਟੇਲ ਜ਼ਰੂਰ ਚੈੱਕ ਕਰ ਲਓ। ਉਹ ਸਾਰੀ ਡਿਟੇਲ ਤੁਹਾਨੂੰ Amazon ਦੇ ਉੱਪਰ ਹੀ ਮਿਲ ਜਾਣੀ ਹੈ, ਤਾਂ ਕਿ ਤੁਹਾਨੂੰ ਬਾਅਦ ਦੇ ਵਿੱਚ ਜਿਹੜਾ ਕਿਸੇ ਵੀ ਸਵਾਲ ਦਾ ਜਵਾਬ ਦੇਣ ਦੇ ਵਿੱਚ ਮੁਸ਼ਕਲ ਨਾ ਆਵੇ, ਤਾਂ ਤੁਸੀਂ ਆਸਾਨੀ ਦੇ ਨਾਲ ਸਵਾਲ ਦਾ ਜਵਾਬ ਦੇ ਕੇ ਇਹ ਸਾਰੇ ਇਨਾਮ ਹੈ ਜਿਹੜੇ ਉਹ ਜਿੱਤ ਸਕਦੇ ਹੋ। ਉਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਆਪਣੇ ਹੋਰ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।